ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਬਾਈ ਗੋਰੇ ਕੋਲੇ ਪਹੁੰਚੇ ਆ। ਦੋ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਇੱਕ ਐਚ ਐਫ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਤੁਹਾਨੂੰ ਜਰਸੀ। ਗੱਲਬਾਤ ਬਾਈ ਨਾਲ ਕਰਾਵਾਂ, ਨੰਬਰ, ਨਾਮ, ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ। ਆਜੋ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਗੋਰੇ?
ਵਧੀਆ ਵੀ ਠੀਕ ਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਆਪਣਾ ਜੀ?
ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਰਾਤਰ ਸੜਕ ਤੇ ਆਪਣਾ ਘਰ।
ਤਹਿਸੀਲ ਵਧਾਤਿਆਂ ਦੀ ਸੜਕ ਤੇ।
ਹਾਂਜੀ, ਨਾਨਕਸਰ ਗੁਰਦੁਆਰਾ ਆਪਣਾ ਨੇੜੇ ਆ ਗਿਆ ਜੀ।
ਓਕੇ, ਨੇੜੇ ਆ ਗਿਆ। ਤੇ ਗੋਰੇ ਚੰਗਾ ਚੱਲੀ ਜਾਂਦਾ ਬਾਈ ਕੰਮ ਕਰ?
ਹਾਂ, ਵਧੀਆ ਚੱਲੀ ਜਾਂਦਾ ਬਾਈ।
ਕਿਵੇਂ ਰਿਹਾ ਰਿਸਪੌਂਸ ਉਹਦੇ ਨੀਲੀ ਰਾਵੀ ਦਾ?
ਵਧੀਆ ਰਿਹਾ, ਬਹੁਤ ਫੋਨ ਹੁਣ ਵੀ ਆਈ ਜਾਂਦੇ ਉਹਦੇ।
ਓਕੇ, ਤੇ ਅੱਜ ਫਿਰ ਦੋ ਦਿਖਾ ਰਹੇ?
ਹਾਂ, ਦੋ ਦਿਖਾ ਦੇ ਨੀਲੀ ਦਾ ਵੀ, ਇੱਕ ਹੋਰ ਲਈ ਜਾਓ, ਕੱਚੀ ਆ, ਤਿਆਰ ਕਰਕੇ ਪਾਵਾਂਗੇ ਵੀਡੀਓ ਆਪਾਂ ਜੀ।
ਓਕੇ ਜੀ, ਓਕੇ ਓਕੇ। ਤੇ ਗੋਰੇ ਜਿਹੜੀ ਆਪਾਂ ਦੋ ਦਿਖਾਉਣੀ ਹੈ, ਇੱਕ ਐਚ ਐਫ ਤੇ ਇੱਕ ਦਿਖਾਉਣੀ ਹੈ ਪੰਜਾਬ ਵਾਲੀ ਜਰਸੀ।
ਹਾਂਜੀ, ਪੰਜਾਬ ਵਾਲੇ ਤਾਂ ਚੰਗੇ,
ਤੇ ਜਿਹੜੀ ਆਪਾਂ ਦੇਖੀ ਨੇ, ਪਹਿਲਾਂ ਤਾਂ ਫੇਸ ਹੀ ਚੈੱਕ ਕਰਾ ਦਈਏ। ਦੇਖੋ ਜੀ, ਬੋਦੀ ਵਗੈਰਾ ਫੁੱਲ ਹਨਾ।
ਬਹੁਤ ਵਧੀਆ, ਇਹ ਤਾਂ ਜੰਗੀ ਵਾਲੇ ਲਈ ਆ ਵੀਰੇ।
ਓਕੇ, ਜੰਗੀਆਂ ਨੇ। ਤੇ ਸੂਆ ਕਿਹੜਾ ਬਾਈ?
ਦੂਜਾ ਰੀਜਨ ਪਲੂਨ ਦਾ ਸਤਾਰਾਂ ਕਿਲੋ ਦਾ ਰਿਕਾਰਡ ਆ ਵੀਰੇ ਦਾ।
ਤੇ ਐਤਕੀ ਫਿਰ ਗੋਰੇ?
ਇਹ ਕਿ ਦੇ ਦੂਗੀ ਅਠਾਰਾਂ ਉੱਨੀ ਬਈ।
ਆਹ ਦੇਖੋ, ਥਣ ਥੁਣ ਬੜੇ ਚੰਗੇ ਲੱਗੇ ਤੇ ਦਿਨ ਕਾਫੀ ਘੱਟ ਜੂ ਹੈ।
ਹਾਂ, ਥਾਣ ਕੱਢ ਜੂ ਦਸ।
ਆਹ ਦੇਖੋ ਜੀ, ਦਿਨ ਕੱਢ ਜੂ ਦਸ।
ਹਾਂ ਵੀ ਤੇ ਮਗਰ ਦੀ ਦਿਖਾ ਦੇ।
ਤੇ ਬਾਕੀ ਦਾ ਯਾਰ ਸ਼ਹਿਰ ਆ ਗਈ ਹਨਾ ਥੋੜੀ ਵਿੱਚ, ਬੜੀ ਚੰਗੀ ਆ।
ਨਾ
ਥੱਲਿਓਂ ਦੇਖੋ, ਆਹ ਦੇਖੋ, ਹੂੰ ਗੋਰੇ ਚੰਗੀ ਆ, ਭਰ ਕੇ ਸੂਣਾ ਸਾਰਾ ਹਨਾ।
ਬਹੁਤ ਬਣ ਕੇ ਹੋ ਗਿਆ ਤਾਂ ਬਾਈ, ਕਿਸੇ ਪਾਸੇ ਬੈਠਾ ਹੀ ਨਹੀਂ, ਠੰਡੀ ਸੀਲ ਫੁੱਲ ਆ।
ਲਿਆਓ ਫਿਰ ਤੋਰੋ ਤੋਰਾ ਤਾਰਾ ਕਰਾ ਦਈਏ ਚੈੱਕ, ਕੋਈ ਡਰ ਵਾਲੀ ਗੱਲ ਨਹੀਂ ਹੈਗੀ ਜੀ।
ਹੂੰ ਹੂੰ ਪੁੰਨੀ ਬਹੁਤ ਹੈ।
ਜੇ ਆਪਾਂ ਗੱਲ ਕਰ ਲਈਏ, ਫੁੱਲ ਬਰੀਡ ਹੈਗੀ। ਬਰੀਡ ਕਰਨ ਨਾ ਇਹਨੂੰ ਮੰਨਿਓ ਆ ਥੋੜਾ ਜਿਹਾ ਤੇਰੇ ਨਾਲ ਹੀ ਕਸੂਤੀ ਹੈ ਹਨਾ।
ਹਾਏ, ਮੈਂ ਬਸ ਲੋਡ ਕਰਨ ਵਾਲੀ ਆ।
ਫੁੱਲ ਬਰੀਡ ਚ ਹੈਗੀ, ਐਰ ਸ਼ਹਿਰ ਥੋੜੀ ਬਹੁਤੀ ਵਿੱਚ ਹੈਗੀ ਆ, ਜ਼ਿਆਦਾ ਪੱਖ ਜਰਸੀ ਦਾ। ਤੇ ਫੈਟ ਦੋਨਾਂ ਜਾਂ ਬਰੀਡਾਂ ਦੀ ਜ਼ਿਆਦਾ ਆਉਂਦੀ ਹੈ ਹਨਾ ਬਾਈ,
ਹਾਂ, ਬਰੀਡ ਵਾਲੀ ਬੱਚੀ ਹੈ ਵੀਰੇ ਯਾਰ, ਤਿੱਖੀ ਤੁੱਖੀ ਬਹੁਤ ਸੋਹਣੀ ਆ।
ਫੁੱਲ ਬਰੀਡ ਵਾਲੀ।
ਬਾਕੀ
ਹੂੰ ਬਰੀਡ ਵਾਲੀ। ਦੁੱਧ ਫਿਰ ਐਤਕੀ ਕਿੰਨਾ ਦੇ ਦੂ?
ਸਤਾਰਾਂ ਅਠਾਰਾਂ ਕਿਲੋ ਦੇ ਦੂਰਾ ਆਉਣਾ ਬਈ।
ਆਹ ਦੇਖੋ ਜੀ, ਮੈਂ ਵੀ ਖਿੱਚ ਕੇ ਦਿਖਾਵਾਂ।
ਹੂੰ
ਬਾਕੀ ਦਾ ਕੋਈ ਡਰ ਵਾਲਾ ਗੱਲ ਨਹੀਂ ਹੈਗੀ ਵੀ ਐਵੇਂ ਲੱਤਾਂ ਹੀ ਮਾਰੀ ਜਾਊ ਹਨਾ।
ਨਾ ਨਾ ਨਹੀਂ, ਪੂਨੀ ਤਾਂ ਬਹੁਤ ਜੱਫਣਾ ਪਈ ਜਾਂਦੇ।
ਓਕੇ, ਆਹ ਦੇਖੋ ਜੀ, ਕਿੰਨੇ ਦਿਨ ਕੱਟ ਜੂ ਬਾਈ?
ਦਸ ਹਜ਼ਾਰ ਮੰਨ ਕੇ ਲਓ ਬਾਈ,
ਓਕੇ, ਤੇ ਗੋਰੇ ਕਿੰਨੇ ਪੈਸੇ ਲੈ ਲਾਂਗੇ?
ਤਰੇਹਠ ਹਜ਼ਾਰ ਦੇ ਦਾਂਗੇ ਅੱਜ ਬਾਈ ਆਪਾਂ ਇਹ।
ਜਾਇ ਰੇਟ ਆ, ਬਾਕੀ ਦਾ ਸ਼ੋਅ ਕੁਆਲਿਟੀ ਬੱਚੀ ਐ ਨਹੀਂ ਗੱਲ ਹੈਗੀ।
ਹਾਂ ਜੀ, ਬਹੁਤ ਸੋਹਣਾ ਬੱਚਾ ਬਾਈ, ਐ ਹਿਮਾਚਲ ਦਾ ਨਾ ਬਾਲ ਵੀ ਨੀ ਲੱਗਿਆ ਬਾਈ।
ਹੂੰ ਨਹੀਂ ਨਹੀਂ, ਸਾਈਜ਼ ਵੀ ਆਪਾਂ ਬੋਲਤਾ ਚੰਗਾ, ਬਾਕੀ ਪ੍ਰਿੰਟ ਬਹੁਤ ਚੰਗੇ ਆ।
ਇੱਥੋਂ ਜਿਵੇਂ ਮਾਲਕ ਦੇ। ਬਾਕੀ ਸੈਣੀ ਸੂਣੀ ਬਹੁਤ ਉੱਤੋਂ ਚੌੜੀ ਆ ਪਿੱਠ।
ਹੂੰ ਆਹ ਦੇਖੋ, ਫੇਰ ਦਿਖਾ ਦਈਏ ਨਾ ਤੁਹਾਨੂੰ। ਆਹ ਦੇਖੋ ਚਾਰੇ ਥਣ ਤੇ ਹੱਥੀ ਚਵਾਈ ਵਾਲੇ ਮੁੱਠੀ ਵਾਲੇ ਬੱਚੇ।
ਹੂੰ ਬਣਨ ਦਾ ਲੇਵੇ ਦੇ ਰਿਕਾਰਡ ਤੋੜ ਦੂਗੀ।
ਓਕੇ, ਕੱਚੀ ਕੱਚੀ ਆ।
ਹਾਂ,
ਤੇ ਹੁਣ ਵੀਰੇ ਗੱਲ ਕਰ ਲਈਏ ਆਪਾਂ ਐਚ ਐਫ ਦੀ।
ਇਹ ਬਾਈ ਪਲੂਣ ਨੇ ਦਿੱਤਾ ਨੇ ਬਾਈ ਕਿਲੋ ਤੇ ਪਿੰਡੋਂ ਹੀ ਲਈ ਸੀ ਆਪਾਂ।
ਇਹ ਵੀ ਦੂਜਾ ਸੂਆ, ਸਾਈਜ਼ ਇਹਦਾ ਵੀ ਫੁੱਲ ਹਨਾ,
ਇਹ ਦੂਜਾ। ਹਾਂ, ਫੁੱਲ ਵਧੀਆ ਸਾਈਜ਼ ਆ, ਵੱਡੀ ਕੁਆਲਿਟੀ, ਪੱਚੀ ਦੇ ਦੂਗੀ ਬਾਈ ਯਾਰ। ਪਲੂਣ ਦਾ ਬਾਈ ਕਿਲੋ ਚਵਾ ਦਾ,
ਆਰਾਮ ਨਾਲ ਆਰਾਮ। ਓਕੇ ਜੀ, ਖੋਲੋ ਇਹਨੂੰ ਵੀ ਤੋਰਾ।
ਵਧੀਆ ਠੰਡੀ ਸੀਲ ਆ।
ਆਹ ਦੇ
ਜਿਵੇਂ ਮਰਜ਼ੀ ਬੈਠਾ ਰਹੇ ਹੇਠ ਥੱਲੇ।
ਬੜੀ ਠੰਡੀ ਹੈ ਨਾ ਇਹਦਾ ਗੋਰੇ।
ਹਾਂ, ਇਹ ਧੱਕੇ ਦਾ ਦੇ ਤੇਰੇ ਸਾਹਮਣੇ ਲੈ ਇਧਰੋਂ ਪਰੇ ਨੂੰ ਕਰਕੇ ਦਿਖਾ, ਜਮਾ ਨਹੀਂ ਹੁੰਦੀ।
ਹੂੰ ਆਹ ਦੇਖੋ ਜੀ, ਸਾਈਜ਼ ਫੁੱਲ ਆ, ਵੱਡੇ ਸਾਈਜ਼ ਦੀ ਆ ਗਈ ਜੀ। ਕੱਲਾ ਕੱਲਾ ਡੱਬ ਪ੍ਰਿੰਟ ਆ ਜਿਵੇਂ ਲੱਗਣਾ ਚਾਹੀਦਾ।
ਮਗਰੋਂ ਦਿਖਾ ਦੇ ਝੋਲੀ। ਹਾਂ, ਝੋਲੀ
ਦੇਖੋ ਬਰੀਕ ਵੇਂਜ ਵੀ ਪੂਰੀਆਂ ਉੱਭਰਦੀਆਂ ਲੇਵੇ ਦੇ ਉੱਤੇ, ਐ ਨਹੀਂ ਗੱਲ ਹੈਗੀ। ਫੇਸ ਚੰਗਾ, ਖੋਲੋ ਵੀਰੇ ਨੂੰ ਵੀ ਤੋਰਾ ਕਰ।
ਇਹਦੀ ਇਹਦੀ ਵੀ ਝੋਲੀ ਦਿਖਾ ਦੇ ਮਗਰੋਂ।
ਹਾਂ, ਝੋਲੀ ਬਹੁਤ ਚੰਗੀ ਆ।
ਹਾਂ
ਆਹ ਦੇਖੋ ਜੀ,
ਜੀ।
ਓਕੇ, ਰਬੜ ਵਾਂਗੂ ਵਾਧੀ ਆ ਨਾ ਹਜੇ। ਲੈ ਜਾ।
ਖਾਣਾ ਬਹੁਤ ਸੋਹਣਾ ਲੱਗਿਆ ਬਾਈ।
ਹੂੰ ਥਣ ਚੰਗਾ ਲੱਗਿਆ।
ਹੂੰ
ਬਾਕੀ ਦੀ ਗੱਲ ਨਹੀਂ, ਚੰਗੀ ਤਿਆਰ ਹੋਣਾਗਾ। ਤੇ ਦੁੱਧ ਫਿਰ ਐਤਕੀ ਕਿੰਨਾ
ਹਾਂਜੀ, ਪੱਚੀ ਕਿਲੋ ਮੋਜ ਨਾ ਪਾ ਦੋ ਬਾਈ, ਬਾਈ ਕਿਲੋ ਦਿੱਤਾ ਦਾ ਪਲੂਣ ਦਾ ਤੇ ਘਰ
ਜਮਾ ਦੇ ਦੇਣਾ। ਸਾਈਜ਼ ਤੇ ਬਰੀਡ ਵਾਲੀ ਵੱਛੀ ਹੈ ਵੀ ਜੀ, ਚੰਗਾ ਸਾਈਜ਼ ਆ ਗਿਆ।
ਹੂੰ
ਬਾਕੀ ਜੱਜਮੈਂਟ ਤੁਸੀਂ ਵੀ ਕਰ ਲੈਣੀ ਆਪਦੀ।
ਹੂੰ ਇੱਥੋਂ ਹੀ ਲਈ ਆਪਾਂ ਘਰ ਕੋਲੋਂ ਦੇ।
ਆਹ ਦੇਖੋ ਜੀ ਗੋਰੇ, ਖੜਨੀ ਖੁੜਨੀ ਬੜੀ ਆ ਹਨਾ ਵੱਛੀ ਦੀ।
ਸੋਹਣੀ ਬਹੁਤ ਆ। ਹਾਂਜੀ ਹਾਂਜੀ ਮੈਂ ਪੁੱਤ
ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ ਆ ਗਈ। ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਹੋਊ। ਵੱਡੇ ਸਾਈਜ਼ ਦੀ ਆ ਗਈ, ਧਲਿਆਰਾ ਨਹੀਂ ਪਹਿਲਾਂ ਪਾਇਆ ਹੋਣਾ।
ਨਾ ਵੀ ਤੇਰੇ ਸਾਹਮਣੇ ਸੰਗਲ ਲਾਤਾ ਆਹ ਪਿਆ ਸੰਗਲ ਲਾ ਹੁਣੇ ਪਾਇਆ ਮੂਹਰੇ।
ਓਕੇ ਜੀ, ਲਾਟ ਨੂੰ ਜਾਗ ਰਹੀ ਆ। ਥਣ ਲੇਵਾ ਇੱਕ ਨੰਬਰ ਤੇ ਫਿਰ ਧਾਰ ਧੂਰ ਆਉਂਦੀ ਆ ਭੱਜੀ।
ਬਹੁਤ ਵਧੀਆ ਮੋਟਾ ਮੋਟਾ ਝੋਨਾ ਬਾਈ,
ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਹੁਤ ਨਹੀਂ ਕਹਿੰਦੀ ਚਵਾਈ ਤਾਂ ਇੱਕ ਨੰਬਰ ਲੈ
ਓਕੇ ਓਕੇ, ਲਓ ਜੀ, ਆਹ ਦੇਖੋ, ਆਹ ਦੇਖੋ ਜੀ, ਲਓ ਗੋਰੇ ਬਸ ਵੀਰੇ, ਓਕੇ ਆ।
ਦੇ। ਹੂੰ ਇੱਕ ਨੰਬਰ ਝੋਨਾ, ਥੱਲੋਂ ਦਾ ਟੱਚ ਵੀ।
ਦੋਨਾਂ ਦੇ ਸਾਈਜ਼ ਚੰਗੇ।
ਹੂੰ
ਗੋਰੇ ਇਹਦੇ ਕਿੰਨੇ ਪੈਸੇ ਬਾ ਲੈਣ ਦੇਣੀ ਦੱਸੀ ਵੀਰ ਬਣ ਕੇ।
ਇਹਦਾ ਦੋ ਸਾਤਾਂ ਦਾ ਕਰਦੇ ਮੁੱਲ ਸਤੱਤਰ ਹਜ਼ਾਰ।
ਸਤੱਤਰ ਹਜ਼ਾਰ, ਕੱਚੀ ਕੱਚੀ ਦੀ ਹੈ ਵੀ ਹਨਾ।
ਹਾਂ, ਕੱਚੀ ਕੱਚੀ ਪਚਾਸੀ ਦੇ ਦੀ ਸੂਪੀ।
ਓਕੇ, ਸਤੱਤਰ ਹਜ਼ਾਰ ਤੇ ਪਰਲੀ ਦਾ ਤਰੇਹਠ ਹਜ਼ਾਰ।
ਹੂੰ ਤਰੇਹਠ ਹਜ਼ਾਰ।
ਚੰਗੀਆਂ ਜੀ ਦੋਨੇ। ਦੋਨਾਂ ਦਾ ਬਾਈ ਨਾਲ ਜਰੂਰ ਤੁਸੀਂ ਕਰਨਾ ਸੰਪਰਕ। ਫੇਸ ਦੀ ਇੱਕ ਨੰਬਰ, ਥਣ ਲੇਵੇ ਦੀਆਂ ਦੋਨੇ ਚੰਗੀਆਂ।
ਹਾਂਜੀ,
ਬਾਈ ਜਿਹੜੀ ਦਿਨ ਕੱਟਦੀਆਂ ਇਹੀ ਆ ਬਸ ਹਨਾ।
ਇਹੀ ਹੈ ਬਸ ਜੀ।
ਤੇ ਬਾਈ ਨੰਬਰ ਫੇਰ ਬੋਲ ਦੇ ਵੀਰੇ।
ਨੰਬਰ ਸਤਾਸੀ ਤੋਂ ਅਠਾਸੀ ਵੀਰੇ, ਜ਼ੀਰੋ ਤੋਂ ਇਕਤਾਲੀ ਵੀਹ ਆ।
ਪਿੰਡ ਭਦੌੜ ਤੋਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਆ। ਬਾਈ ਦਾ ਨਾਂ ਗੋਰਾ ਗਾ ਤੇ ਵਧਾਤਿਆਂ ਦੀ ਸੜਕ ਤੇ ਬਾਈ ਦਾ ਘਰ ਹੈਗਾ। ਜਰਸੀ ਤੇ ਫੇਰ ਮਾੜਾ ਜਿਹਾ ਕੈਮਰਾ ਮਾਰ ਦਈਏ। ਆਹ ਦੇਖੋ ਜੀ, ਚੰਗੀ ਜਰਸੀ ਆ ਗਈ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ ਜੀ। ਕੁਆਲਿਟੀ ਪੂਰੀ ਚੰਗੀ। ਜਰੂਰ ਤੁਸੀਂ ਬਾਈ ਨਾਲ ਕਰਨਾ ਸੰਪਰਕ।
ਕੱਚੀ ਕੱਚੀ ਆ।
ਕੱਚੀ ਕੱਚੀ ਆ ਤੇ ਕਰਕੇ ਸੰਪਰਕ ਤੁਸੀਂ ਸਾਰੀ ਜਾਣਕਾਰੀ ਲੈ ਕੇ ਖਰੀਦਦਾਰੀ ਕਰਨੀ ਹੈ ਜੀ।
ਹੂੰ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।